ਐ ਮੇਰੇ ਗੁਰੂ, ਮੇਰਾ ਜੀਵਨ ਸ਼ੁਰੂ ਤੇਰੇ ਸੰਦੇਸ਼ ਤੇ ਤੇਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੀਵਾਨ ਸਾਹਿਬ ਸਾਡੇ ਇਲਾਕੇ ਦਾ ਮਾਣ ਹੈ ਔਰ ਸਾਨੂੰ ਮੈਡਮ ਅਨੀਤਾ ਡੋਗਰਾ ਜੀ, ਐਮਏ ਬੀਐਡ। ਮੈਂ ਬੇਨਤੀ ਕਰਾਂਗਾ ਸੁਨੀਲ ਡੋਗਰਾ ਜੀ ਨੂੰ ਕਿ ਤੁਸੀਂ ਪਲੀਜ਼ ਮੈਡਮ ਦੇ ਨਾਲ ਹੋ ਕੇ, ਮੈਡਮ ਊਸ਼ਾ ਦੇਵੀ, ਐਮਏ ਬੀਐਡ, ਪਠਾਨ ਸਾਹਿਬ, ਤੁਸੀਂ ਵੀ ਨਾਲ ਹੋ ਜਾਓ ਪਲੀਜ਼ ਮੈਮ ਦੇ। ਮੈਡਮ।
ਅੱਜ ਦਾ ਪ੍ਰੋਗਰਾਮ ਜੋ ਪ੍ਰਿਆਸ ਕਲਾ ਮੰਚ ਅਨੰਦਪੁਰ ਸਾਹਿਬ ਵੱਲੋਂ ਕਰਵਾਇਆ ਗਿਆ ਸੀ, ਬਹੁਤ ਵਧੀਆ ਪ੍ਰੋਗਰਾਮ ਸੀ, ਜਿਸ ਵਿੱਚ ਸਾਰੇ ਅਧਿਆਪਕ ਸਹਿਬਾਨ ਨੂੰ ਬੁਲਾਇਆ ਗਿਆ ਔਰ ਅਧਿਆਪਕ ਦਿਵਸ ਦੇ ਸਬੰਧ ਵਿੱਚ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ ਤੇ ਜਿਸ ਵਿੱਚ ਇਸ ਕਲਾ ਮੰਚ ਨੇ ਜਿੰਨੇ ਵੀ ਰਿਪਿਊਟਡ ਆਰਗੇਨਾਈਜੇਸ਼ਨਸ ਹੈ, ਉਹਨਾਂ ਦੇ ਮੈਂਬਰਸ ਨੂੰ ਵੀ ਬੁਲਾਇਆ ਔਰ ਸਭ ਨੂੰ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਟਰੀਟ ਕੀਤਾ। ਬਹੁਤ ਵਧੀਆ। ਇਹਨਾਂ ਦਾ ਮੰਚ ਦਾ ਧੰਨਵਾਦ ਕਰਦੇ ਹਾਂ ਜੀ।
ਸਰ ਜੀ, ਅੱਜ ਦਾ ਪ੍ਰੋਗਰਾਮ ਤੁਹਾਡੇ ਵੱਲੋਂ ਸਿਰਜਿਆ ਗਿਆ, ਮਿੱਥਿਆ ਗਿਆ, ਇਹਦੇ ਲਈ ਮੈਂ ਚਾਹੁੰਦੀ ਹਾਂ ਕਿ ਅਸੀਂ ਸਾਰਾ ਹੀ ਅਧਿਆਪਕ ਵਰਗ ਤੁਹਾਡਾ ਅ, ਸ਼ੁਕਰਾਨਾ ਕਰਦਾ ਹੈ ਕਿ ਇੱਕ ਅਧਿਆਪਕ ਨੂੰ ਮਾਣ ਤਾਂ ਉਦੋਂ ਮਿਲਦਾ ਹੈ ਜਦੋਂ ਉਹਦਾ ਪੜ੍ਹਾਇਆ ਉਹ ਬੱਚਾ ਅੱਗੇ ਵੱਧਦਾ ਹੈ, ਪਰ ਪ੍ਰਿਆਸ ਕਲਾ ਮੰਚ ਅਨੰਦਪੁਰ ਸਾਹਿਬ ਵਿੱਚ ਆਪਣੀ ਇੱਕ ਅਲੱਗ ਪਹਿਚਾਨ ਬਣਾਉਂਦੇ ਹੋਏ ਹਰ ਸਾਲ ਬਹੁਤ ਵਧੀਆ ਕੰਮ ਕਰਦਾ ਹੈ, ਚਾਹੇ ਉਹ ਸਮਾਜ ਸੁਧਾਰ ਦਾ ਕੰਮ ਹੋਵੇ, ਚਾਹੇ ਉਹ ਬੂਟੇ ਲਗਾਉਣ ਦਾ ਕੰਮ ਹੋਵੇ, ਚਾਹੇ ਗਰੀਬ ਕੁੜੀਆਂ ਦੇ ਵਿਆਹਾਂ ਦੀ ਗੱਲ ਹੋਵੇ। ਔਰ ਅੱਜ ਪ੍ਰਿਆਸ ਕਲਾ ਮੰਚ ਵੱਲੋਂ ਸਾਨੂੰ ਇੰਨਾ ਮਾਣ ਬਖਸ਼ਿਆ ਗਿਆ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਔਰ ਇਹ ਉਪਰਾਲੇ ਮੈਂ ਕਹਿੰਦੀ ਆ ਕਿ ਹਰ ਸਾਲ ਹਰ ਅਲੱਗ-ਅਲੱਗ ਅਧਿਆਪਕਾਂ ਨਾਲ ਹੋਣੇ ਚਾਹੀਦੇ ਕਿ ਉਹਨਾਂ ਦਾ ਜਿਹੜਾ ਹੈ ਮਾਣ ਹੋਰ ਜ਼ਿਆਦਾ ਵਧਾਇਆ ਜਾਵੇ। ਤੇ ਸਰਦਾਰ ਨਿਰੰਜਨ ਸਿੰਘ ਜੀ ਦੀ ਜੇ ਗੱਲ ਕਰਾਂ ਤਾਂ ਉਹ ਇੱਕ ਬੋਹੜ ਹੈ ਸਾਡੇ ਸਾਰਿਆਂ ਲਈ, ਇੱਕ ਅਜਿਹੇ ਅਧਿਆਪਕ ਜਿਨ੍ਹਾਂ ਦੀ ਛਤਰ ਛਾਇਆ 'ਚ ਅਸੀਂ ਸਾਰੇ ਪੜ੍ਹੇ ਹਾਂ, ਸਾਰੇ ਹੀ ਉਹਨਾਂ ਦੇ ਕਰ ਕਮਲਾਂ ਤੇ ਚੱਲਦੇ ਹੋਏ ਸਮਾਜ ਵਿੱਚ ਅੱਛਾ ਨਾਮ ਕਮਾ ਰਹੇ ਹਾਂ। ਸੋ ਇਹੋ ਜਿਹੇ ਪ੍ਰੋਗਰਾਮ ਸਮਾਜ ਨੂੰ ਸੇਧ ਦੇਣ ਲਈ ਜ਼ਰੂਰ ਹੋਣੇ ਚਾਹੀਦੇ ਨੇ ਔਰ ਇਹਦੇ ਲਈ ਅਧਿਆਪਕ ਵਰਗ ਤੁਹਾਡਾ ਧੰਨਵਾਦ ਕਰਦਾ ਹੈ।
ਅੱਜ ਦੇ ਪ੍ਰੋਗਰਾਮ ਬਾਰੇ?
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਗਜ਼ਲ ਸਿੰਗਰ ਸੁਨੀਲ ਡੋਗਰਾ ਤੇ ਮੇਰੇ ਨਾਲ ਮੇਰੇ ਸ਼ਰੀਕੇ ਹਯਾਤ, ਮੇਰੇ ਜੀਵਨ ਸਾਥੀ ਮੈਡਮ ਅਨੀਤਾ ਡੋਗਰਾ। ਇਹ ਲੈਕਚਰਰ ਨੇ ਗਰਲਸ ਸੀਨੀਅਰ ਸੈਕੰਡਰੀ ਸਕੂਲ ਨੰਗਲ। ਅੱਜ ਅਸੀਂ ਇੱਥੇ ਆਏ ਸੀ, ਪ੍ਰਿਆਸ ਕਲਾ ਮੰਚ ਵੱਲੋਂ ਇੱਕ ਬਹੁਤ ਹੀ ਵਧੀਆ ਇੱਕ ਪ੍ਰੋਗਰਾਮ ਉਲੀਕਿਆ ਗਿਆ ਆਪਣੇ, ਜੋ ਕਿ ਅਧਿਆਪਕ ਦਿਵਸ ਨੂੰ ਸਮਰ- ਸਮਰਪਿਤ ਸੀਗਾ। ਸੋ ਇਹ ਜਿਹੜਾ ਪ੍ਰੋਗਰਾਮ ਪ੍ਰਿਆਸ ਕਲਾ ਮੰਚ ਵੱਲੋਂ ਉਸ ਦੇ ਬੈਨਰ ਹੇਠ ਕਰਵਾਇਆ, ਅੱਜ ਕਾਫੀ ਟੀਚਰਸ ਨਾਲ ਮਿਲਣ ਦਾ ਮੌਕਾ ਮਿਲਿਆ, ਉਹਨਾਂ ਦੇ ਵਿਚਾਰ ਸੁਣੇ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇ ਇਹ ਜਿਹੜਾ ਉਪਰਾਲਾ ਹੈ, ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਹਰ ਸਾਲ ਪ੍ਰਿਆਸ ਕਲਾ ਮੰਚ ਦੇ ਬੈਨਰ ਹੇਠ ਜਿਹੜਾ ਹੈ ਟੀਚਰਸ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਸੋ ਮੈਂ ਇੱਕ ਵਾਰ ਫਿਰ ਇਸ ਪ੍ਰਿਆਸ ਕਲਾ ਮੰਚ ਦੇ ਜਿਹੜੇ ਪ੍ਰਧਾਨ ਨੇ ਨਿਰੰਜਨ ਸਿੰਘ ਜੀ ਰਾਣਾ ਔਰ ਉਹਨਾਂ ਦੇ ਸਾਰੇ ਮੈਂਬਰਾਂ, ਔਰ ਖਾਸ ਤੌਰ ਤੇ ਜਿਹੜੇ ਅੱਜ ਦੇ ਪ੍ਰੋਗਰਾਮ ਦੇ ਜਿਹੜੇ ਐਂਕਰ ਨੇ, ਜਿਹਨਾਂ ਨੇ ਸਟੇਜ ਕੰਡਕਟ ਕੀਤੀ ਹੈ, ਰਾਜ ਕੇ ਸਾਹਿਬ, ਉਹਨਾਂ ਨੇ ਬਹੁਤ ਬਾਖੂਬੀ ਢੰਗ ਨਾਲ ਪੂਰੇ ਪ੍ਰੋਗਰਾਮ ਬੰਨ੍ਹ ਕੇ ਰੱਖਿਆ ਤੇ ਬਹੁਤ ਵਧੀਆ ਢੰਗ ਨਾਲ ਨਿਭਾਇਆ। ਸੋ ਮੈਂ ਇੱਕ ਵਾਰ ਫਿਰ ਪ੍ਰਿਆਸ ਕਲਾ ਮੰਚ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡਾ ਵੱਡਾ ਅੱਜ ਦਾ ਜਿਹੜਾ ਪ੍ਰੋਗਰਾਮ, ਜੋ ਕਿ ਅਧਿਆਪਕ ਦਿਵਸ ਨੂੰ ਸਮਰਪਿਤ ਸੀ, ਕਰਵਾਇਆ, ਤੇ ਆਸ ਕਰਦਾ ਕਿ ਇਹ ਮੰਚ ਜਿਵੇਂ ਕਿ ਹਰ ਖੇਤਰ ਵਿੱਚ, ਚਾਹੇ ਉਹ ਸਾਹਿਤ ਦਾ ਖੇਤਰ ਹੋਵੇ, ਚਾਹੇ ਉਹ ਜ਼ਰੂਰਤਮੰਦਾਂ ਦੀ ਲੋੜ ਦਾ ਖੇਤਰ ਹੋਵੇ ਜਾਂ ਹੜ੍ਹਾਂ ਦੇ ਜਿਹੜੇ ਪੀੜਤ ਆ ਉਹਨਾਂ ਦੀ ਮਦਦ ਲਈ ਹੋਵੇ, ਔਰ ਖਾਸ ਤੌਰ ਤੇ ਐਨਵਾਇਰਮੈਂਟ ਦੇ ਪ੍ਰਤੀ ਜੋ ਉਹਨਾਂ ਦਾ ਫਰਜ਼ ਹੈ ਰੁੱਖਾਂ ਲਗਾਉਣ ਦੇ ਵਿੱਚ ਅੱਗੇ ਦਾ ਅੱਗੇ ਅੱਗੇ ਰਹਿੰਦਾ ਜਿਹੜਾ ਇਹ ਮੰਚ। ਸੋ ਇਹ ਮੰਚ ਇਸ ਤਰ੍ਹਾਂ ਹੀ ਪਰਮਾਤਮਾ ਇਸ ਮੰਚ ਨੂੰ ਬਹੁਤ ਵੱਡੀਆਂ ਵੱਡੀਆਂ ਬੁਲੰਦੀਆਂ ਬਖਸ਼ਣ, ਇਹ ਮੇਰੀ ਪਰਮਾਤਮਾ ਅੱਗੇ ਅਰਦਾਸ ਹੈ। ਧੰਨਵਾਦ।
ਆਦਾਬ, ਸਲਾਮ, ਨਮਸਕਾਰ। ਅੱਜ ਅ, ਪ੍ਰਿਆਸ ਕਲਾ ਮੰਚ ਸ੍ਰੀ ਅਨੰਦਪੁਰ ਸਾਹਿਬ ਦੇ ਪ੍ਰਧਾਨ ਪ੍ਰਿੰਸੀਪਲ ਨਿਰੰਜਨ ਸਿੰਘ ਰਾਣਾ ਜੀ ਦੀ ਅਗਵਾਈ ਵਿੱਚ ਅ, ਟੀਚਰਾਂ ਨੂੰ ਸਨਮਾਨਿਤ ਕਰਨ ਦਾ ਪ੍ਰੋਗਰਾਮ ਹੈ ਜਿਹੜਾ ਉਹ ਕੀਤਾ ਗਿਆ ਹੈ, ਕਿਉਂਕਿ ਪੰਜ ਸਤੰਬਰ ਨੂੰ ਜਿਹੜਾ ਟੀਚਰ ਡੇ ਹੁੰਦਾ, ਉਸ ਦਿਨ ਹੜ੍ਹ ਆਏ ਹੋਏ ਸੀ ਔਰ ਇਸ ਕਰਕੇ ਪੰਜਾਬ 'ਚ ਇੱਕ ਵੱਡੀ ਤਰਾਸਦੀ ਸੀ। ਉਹਨੂੰ ਪ੍ਰੋਗਰਾਮ ਨੂੰ ਮੁਲਤਵੀ ਕਰਕੇ ਅਸੀਂ ਜਿਹੜਾ ਅੱਜ ਪ੍ਰੋਗਰਾਮ ਕੀਤਾ ਪ੍ਰਿਆਸ ਕਲਾ ਮੰਚ ਨੇ, ਉਹ ਬਹੁਤ ਹੀ ਸ਼ਲਾਘਾਯੋਗ ਉਦਮ ਸੀ, ਕਿਉਂਕਿ ਸਾਡੇ ਇਲਾਕੇ 'ਚ ਜਿਹੜੇ ਟੀਚਰ ਚੰਗਾ ਕੰਮ ਕਰ ਰਹੇ ਨੇ, ਕਿਉਂਕਿ ਵੈਸੇ ਤਾਂ ਸਾਰੇ ਟੀਚਰ ਹੀ ਚੰਗਾ ਕੰਮ ਕਰਦੇ ਨੇ, ਪਰ ਜੋ ਕੁਝ ਟੀਚਰ ਥੋੜਾ ਅਲੱਗ ਵੀ ਕਰਦੇ ਨੇ, ਹਟ ਕੇ ਕਰਦੇ ਨੇ, ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਤਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਅਸੀਂ ਉਹਨੂੰ ਜਿਹੜਾ ਪੜ੍ਹਾਈ ਦੇ ਪਰਪੱਖ ਚ ਬਿਲਕੁਲ ਕਰ ਸਕੀਏ। ਔਰ ਟੀਚਰਾਂ ਦਾ ਸਨਮਾਨ ਇਸ ਕਰਕੇ ਕੀਤਾ ਸੀ ਕਿ ਜਿਹੜੇ ਟੀਚਰ ਵਰਗ ਹੈ ਜਿਹੜਾ, ਉਹ ਸਮਾਜ ਨੂੰ ਸੇਧ ਦੇਣੇ ਵਾਲਾ ਹੈ। ਜੇ ਮੈਂ ਕਹਿ ਸਕਦਾ ਬੜੇ ਖੁੱਲੇ ਸ਼ਬਦਾਂ 'ਚ, ਜੇ ਮਿਲਟਰੀ ਜਾਂ ਬੀਐਸਐਫ ਸਾਡੇ ਬਾਰਡਰਾਂ ਦੀ ਰੱਖਿਆ ਕਰਦੀ ਹੈ, ਤਾਂ ਟੀਚਰ ਸਾਡੇ ਸਮਾਜ ਦਾ ਨਿਰਮਾਣ ਕਰਦੇ ਨੇ, ਕਿਉਂਕਿ ਅਸੀਂ ਟੀਚਰਾਂ ਦਾ ਸਨਮਾਨ ਨਹੀਂ ਕੀਤਾ, ਖੁਦ ਆਪਣਾ ਆਪ ਦਾ ਸਨਮਾਨ ਕੀਤਾ, ਤਾਂ ਕਿ ਜਿਹੜਾ ਇਹ ਟੀਚਰ ਵਰਗ ਹੈ ਇਹ ਵੱਧ ਚੜ ਕੇ ਜਿਹੜਾ ਆਉਣ ਵਾਲਾ ਆਪਣਾ ਯੋਗਦਾਨ ਦੇਣ ਵਿਦਿਆਰਥੀ ਵਰਗ ਨੂੰ, ਤਾਂ ਕਿ ਵਿਦਿਆਰਥੀ ਵਰਗ ਹੈ ਜਿਹੜਾ ਉਹ ਭਾਰਤ ਦੀ ਉੱਨਤੀ ਵਿੱਚ ਆਪਣਾ ਵੱਡਾ ਯੋਗਦਾਨ ਪਾਣ। ਸੋ ਮੈਂ ਧੰਨਵਾਦ ਕਰਦਾ ਹਾਂ ਸਾਡੇ ਪ੍ਰਿੰਸੀਪਲ ਨਿਰੰਜਨ ਸਿੰਘ ਰਾਣਾ ਜੀ ਦਾ, ਜਿਹਦੀ ਯੋਗ ਅਗਵਾਈ ਵਿੱਚ ਇਹ ਪ੍ਰੋਗਰਾਮ ਹੋਇਆ, ਤੇ ਮੇਰੇ ਖਿਆਲ ਨਾਲ ਘੱਟੋ ਘੱਟ ਅੱਠ ਜਾਂ ਨੌ ਪ੍ਰੋਗਰਾਮ ਉਹਨਾਂ ਦੀ ਅਗਵਾਈ 'ਚ ਹੋ ਚੁੱਕੇ ਨੇ। ਔਰ ਇਹ ਤੋਂ ਇਲਾਵਾ ਵੀ ਮੈਂ ਦੱਸਣਾ ਚਾਹੁੰਦਾ ਕਿ ਉਹ ਆਪ ਵੀ ਇੱਕ ਟੀਚਰ ਵਰਗ ਚੋਂ ਰਹੇ ਆ ਔਰ ਉਹਨਾਂ ਦੇ ਮਨ 'ਚ ਇਹ ਪੀੜਾ ਹੈ ਕਿ ਕੋਈ ਵੀ ਬੱਚਾ ਕਿਸੇ ਵੀ ਘਰ ਦਾ ਬਿਨਾਂ ਵਿੱਦਿਆ ਤੋਂ ਨਹੀਂ ਰਹਿਣਾ ਚਾਹੀਦਾ ਹੈ। ਉਹਨਾਂ ਵੱਲੋਂ ਇੱਕ ਜਿਹੜਾ ਪ੍ਰਯਾਸ ਹੈ ਉਹ ਕੀਤਾ ਜਾਂਦਾ ਹੈ ਔਰ ਅਸੀਂ ਮੰਨਦੇ ਹਾਂ ਕਿ ਸਾਡਾ ਜਿਹੜਾ ਪ੍ਰਯਾਸ ਹੈ ਇੱਕ ਸਫਲ ਪ੍ਰਯਾਸ ਹੈ। ਧੰਨਵਾਦ। ਦੱਸੋ।
ਅੱਜ ਪ੍ਰੋਗਰਾਮ ਸੀਗਾ ਅਧਿਆਪਕਾਂ ਦਾ ਸਨਮਾਨ ਕਰਨ ਦਾ, ਪਰ ਪੰਜ ਸਤੰਬਰ ਹੁੰਦੀ ਹੈ। ਐਕਚੁਅਲੀ ਪੰਜ ਸਤੰਬਰ ਪੰਜ ਸਤੰਬਰ ਨੂੰ ਹੜ੍ਹ ਕਰਕੇ ਪੰਜਾਬ ਵਿੱਚ ਸਥਿਤੀ ਖਰਾਬ ਸੀ, ਇਸ ਕਰਕੇ ਪੋਸਟਪੋਨ ਕੀਤਾ ਗਿਆ ਤੇ ਜਿਸ ਕਰਕੇ ਅੱਜ ਪ੍ਰੋਗਰਾਮ ਰੱਖਿਆ। ਅੱਜ ਜਿੰਨੇ ਟੀਚਰ ਆਏ ਤੇ ਔਰ ਨਾਲ ਸ- ਬੰਦੇ ਆਏ ਤੇ ਸਾਰਾ ਸਨਮਾਨ ਕੀਤਾ ਗਿਆ ਔਰ ਸਨਮਾਨ ਕੀਤਾ ਗਿਆ। ਤੇ ਬਾਕੀ ਅੱਜ ਅੱਠ- ਅੱਠਵਾਂ ਪ੍ਰੋਗਰਾਮ ਸੀ ਇਹ, ਅੱਠਵਾਂ। ਹਰ ਸਾਲ ਜੋ ਹਰ ਹਰ ਸਾਲ ਪਿਛਲੇ ਸਾਲ ਪਿਛਲੇ ਸਾਲ ਅਹ, ਅਹ, ਨਹੀਂ ਮਨਾਇਆ ਗਿਆ, ਇਸ ਕਰਕੇ ਜਦੋਂ ਪਿਛਲੇ ਸਾਲ ਮਨਾਉਣਾ ਸੀ, ਉਦੋਂ ਮੇਰੀ ਲੱਤ ਟੁੱਟੀ ਸੀ, ਇਸ ਕਰਕੇ ਨਹੀਂ ਮਨਾਇਆ ਗਿਆ ਤੇ ਇਸ ਵਾਰ ਇਲਾਕੇ ਦੇ ਅਹ, ਨਾਮਵਰ ਅਧਿਆਪਕ ਸਾਹਿਬਾਨ ਬੁਲਾਏ ਗਏ ਤੇ ਜਿਸ ਜਿਹੜੇ ਕਿ ਸਨਮਾਨਿਤ ਕਰਨ ਦੇ ਯੋਗ ਸਨ ਔਰ ਉਹਨਾਂ ਨੂੰ ਸਾਰੇ M A M A B Ed ਸਨ ਔਰ ਸੋਲਾਂ ਅਧਿਆਪਕ ਸਨਮਾਨ ਕੀਤੇ ਗਏ। ਤੇ ਜਿਸ ਜਿਸ ਤਰ੍ਹਾਂ ਅੱਜ ਅਹ, ਮਾਟੀ ਖਾਲਸਾ ਵੱਲੋਂ ਅਹ,
ਸਰ, ਜਿਹੜਾ ਅੱਜ ਟੀਚਰ ਸਨਮਾਨ ਅ, ਸਮਾਰੋਹ ਰੱਖਿਆ ਹੈ, ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ। ਪਹਿਲਾਂ ਹਰੇਕ ਸਾਲ ਇਹ ਪੰਜ ਸਤੰਬਰ ਨੂੰ ਜਿਹੜਾ ਉਹ ਮਨਾਇਆ ਜਾਂਦਾ ਹੈ ਟੀਚਰ ਸਨਮਾਨ ਜ ਔਰ ਅੱਜ ਅ, ਇਸ ਹੜ੍ਹਾਂ ਦੇ ਕਾਰਨ ਜਿਹੜਾ ਇਹ ਸਨਮਾਨ ਹੈ, ਉਹ ਅੱਜ ਦੀ ਡੇਟ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਹ ਬਹੁਤ ਅੱਛਾ ਇੱਕ ਪ੍ਰਿਆਸ ਹੈ ਪ੍ਰਿਆਸ ਕਲਾ ਮੰਚ ਦਾ ਕਿ ਜਿਹੜਾ ਸਾਡੇ ਇਲਾਕੇ ਦੇ ਵਿੱਚ ਟੀਚਰਾਂ ਨੂੰ ਸਨਮਾਨ ਦੇਣ ਵਾਸਤੇ, ਔਰ ਇਹਦੇ ਵਿੱਚ ਪ੍ਰਿੰਸੀਪਲ ਨਿਰੰਜਣ ਸਿੰਘ ਜੀ ਦਾ ਵੀ ਬਹੁਤ ਵੱਡਾ ਸਹਿਯੋਗ ਹੈ, ਕਿਉਂਕਿ ਹਰੇਕ ਸਾਲ ਟੀਚਰਾਂ ਨੂੰ ਸਨਮਾਨਿਤ ਕਰਨਾ, ਜਿਵੇਂ ਮੈਂ ਸਟੇਜ ਤੇ ਕਿਹਾ ਕਿ ਸਾਰਿਆਂ ਸਾਰੀਆਂ ਜਿਹੜੀਆਂ ਆਈਏਐਸ, ਆਈਪੀਐਸ ਜਾਂ ਉਹ ਵੱਡੇ ਵੱਡੇ ਰਾਜਨੀਤਿਕ ਅਹੁਦੇ ਹੈ, ਉਹਨਾਂ ਦੇ ਵਿੱਚ ਅਗਰ ਕੋਈ ਜਾਂਦਾ ਹੈ ਤਾਂ ਉਹ ਟੀਚਰਾਂ ਦੇ ਹੱਥਾਂ ਦੇ ਵਿੱਚ ਤੇ ਹੁੰਦਾ ਹੋਇਆ ਜਾਂਦਾ ਹੈ, ਕਿਉਂਕਿ ਇਹ ਬਹੁਤ ਵੱਡਾ ਅਹ, ਉਪਰਾਲਾ ਹੈ ਕਿ ਟੀਚਰਾਂ ਨੂੰ ਇਸ ਤਰੀਕੇ ਦੇ ਜਿਹੜੇ ਪ੍ਰੋਗਰਾਮ ਹੈ ਅਹ, ਸਨਮਾਨ ਦੇ, ਉਹ ਕਰਵਾਉਣੇ ਚਾਹੀਦੇ ਹੈ। ਮੈਂ ਬਹੁਤ ਬਹੁਤ ਧੰਨਵਾਦ ਹੈ ਇਲਾਕੇ ਦੀਆਂ ਸ਼ਖਸੀਅਤਾਂ ਦਾ, ਜਿਨ੍ਹਾਂ ਨੇ ਇਸ ਅ, ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਕੇ ਟੀਚਰਾਂ ਦਾ ਮਾਣ ਵਧਾਇਆ।
ਕਿਉਂਕਿ ਬਹੁਤ ਹੀ ਇੱਕ ਮਿੰਟ ਸਰ, ਸਰ ਐਸਡੀਓ ਸਾਹਿਬ ਨਾਲ ਨਹੀਂ ਹੁੰਦੇ। ਦੇਖੋ, ਆ ਰਹੇ ਆ ਕਿ ਨਹੀਂ ਜੀ? ਇੱਕ ਮਿੰਟ ਜੀ, ਚਲੋ ਮੈਂ।
ਮੁੱਢਲੀ ਸਿੱਖਿਆ ਡੀਏਵੀ ਤੋਂ ਹੈ ਨੰਗਲ ਤੋਂ, ਤੇ ਮੈਂ ਬਾਰਾਂ ਸਾਲ ਤੇ ਜਿਹੜੀ ਆਪਣੀ ਸਟੱਡੀ ਕੀਤੀ ਹੈ, ਤੇ ਮੈਂ ਅੱਜ ਆਪਣੀ ਇੱਕ ਪੋਇਮ।
ਗੁਰੂ ਜੀ, ਪ੍ਰਿੰਸੀਪਲ ਨਿਰੰਜਨ ਸਿੰਘ ਜੀ ਡੋਗਰਾ।